ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ ਜਰੂਰੀ ਆਪਾਂ ਗੱਲ ਕਰਨੀ ਆ ਜੋ ਕਿ ਕਿਸੇ ਗਰੀਬ ਤੇ ਤਸ਼ੱਦਦ ਹੁੰਦਾ ਤੇ ਸਮੇਂ-ਸਮੇਂ ਤੇ ਖਾਲਸਾ ਪੰਥ ਆਵਾਜ਼ ਬੁਲੰਦ ਕਰਦਾ ਤੇ ਉਹਨੇ ਕਰਦੇ ਰਹਿਣਾ ਉਹ ਜਰੂਰੀ ਨਹੀਂ ਹੁੰਦਾ ਕਿ ਉਹਦੇ ਕੋਈ ਮੋਢੇ ਤੇ ਹੱਥ ਰੱਖੇ ਕੋਈ ਨਾਲ ਖੜਿਆ ਆ ਕੇ ਤੇ ਫੇਰ ਹੀ ਖਾਲਸਾ ਪੰਥ ਤੁਰਦਾ ਖਾਲਸਾ ਪੰਥ ਸਵਾਲਾਂ ਲਾ ਕੇ ਤੁਰ ਪਏ ਨਾ ਤੇ ਉਹਦੇ ਮਗਰ ਵਹੀਰਾ ਆਪਣੇ ਆਪ ਹੀ ਲੋਕ ਘੱਤ ਲੈਂਦੇ ਜਿਨ੍ਹਾਂ ਨੂੰ ਮਰਨ ਦਾ ਜਜ਼ਬਾ ਹੋਵੇ ਤੇ ਜਿਹੜੇ ਸੱਚ ਦੇ ਪੰਧ ਹੀ ਹੋਣ ਤਾਂ ਮੈਨੂੰ ਬਹੁਤ ਸਾਰੇ ਫੋਨ ਆਏ ਵੈਸੇ ਮੇਰੇ ਕੋਲ 1 ਮਿੰਟ ਦਾ ਵੀ ਸਮਾਂ ਨਹੀਂ ਸੀ ਤਬੀਅਤ ਮੇਰੀ ਠੀਕ ਨਹੀਂ ਸੀ ਤੇ ਪਰ ਫਿਰ ਵੀ ਆ ਮੈਂ ਤੁਹਾਨੂੰ ਇੱਕ ਵੀਡੀਓ ਲੱਗਾ ਵਿਖਾਉਣ ਇੱਕ ਬੱਚਾ ਹੀ ਕਹਿ ਸਕਦੇ ਆ ਜਿਹੜਾ ਕਿ ਬਹੁਤੀ ਉਮਰ ਨਹੀਂ ਜਿਹਦੀ ਜਿਹਨੂੰ ਮੁੱਖ ਮੰਤਰੀ ਸ਼ਾਇਦ ਧਮਕਬੇਸ ਕਹਿੰਦੇ ਦਿਖ ਰਿਹਾ ਉਹ ਜਿਹਨੂੰ ਲੋਕਾਂ ਦਾ ਮਨੋਰੰਜਨ ਕਰਦਾ ਰਿਹਾ ਹੀ ਵੀ ਕੋਈ ਉਹਦੇ ਵੱਲ ਧਿਆਨ ਨਹੀਂ ਦਿੱਤਾ ਹਨਾ ਤੇ ਆਹ ਵੇਖਿਓ ਜਿਹੜਾ ਕਿ ਕਿਦਾਂ ਕੇਸਾਂ ਤੋਂ ਫੜ-ਫੜ ਕੇ ਮੁਲਾਜ਼ਮ ਜਿਹੜਾ ਉਹਨੂੰ ਕੁੱਟ ਰਿਹਾ ਇਹ ਕਿਹੜਾ ਕਾਨੂੰਨ ਆ ਤੇ ਕਿਹੜੀ ਸਰਕਾਰ ਨੇ ਇਹਨਾਂ ਨੂੰ ਇਹ ਇਜਾਜ਼ਤ ਦਿੱਤੀ ਆ ਵੀ ਤੁਸੀਂ ਸਿੱਖਾਂ ਦੇ ਸਿਰਾਂ ਤੇ ਪੱਗਾ ਲਾਓ ਉਹਨਾਂ ਦੇ ਪਰਨੇ ਲਾਓ ਤੇ ਆਹ ਵੇਖੋ ਇਸ ਤਰ੍ਹਾਂ ਉਹਦਾ ਜਿਹੜਾ ਸਿਰ ਦੇ ਜੂੜੇ ਤੋਂ ਫੜ ਫੜ ਕੇ ਉਹਨੂੰ ਘੁਮਾ ਰਿਆ ਮੈਨੂੰ ਨਹੀਂ ਪਤਾ ਕਿ ਮੁੱਖ ਮੰਤਰੀ ਦਾ ਕੀ ਝਗੜਾ ਕੀ ਗੱਲਬਾਤ ਆ ਕੀ ਉਹਨੇ ਕਿ ਉਹਨੂੰ ਮਾੜਾ ਕਿਹਾ ਜਾਂ ਚੰਗਾ ਕਿਹਾ ਲੇਕਿਨ ਸਭ ਤੋਂ ਪਹਿਲਾਂ ਤੇ ਆ ਜਿਹੜੇ ਮੁਲਾਜ਼ਮਾਂ ਇਹਨਾਂ ਨੂੰ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਠੀਕ ਆ ਇਹਨਾਂ ਦੇ ਜੰਮਣ ਵਾਲਿਆਂ ਨੂੰ ਵੀ ਲੱਖ ਦੀ ਲਾਹਣਤ ਆ ਇਨਾਂ ਦੇ ਘਰਾਂ 'ਚ ਵੀ ਬੱਚੇ ਹੋਣਗੇ ਜੇ ਕੋਈ ਕਿਸੇ ਨੇ ਗਲਤੀ ਕੀਤੀ ਆ ਸਾਨੂੰ ਕਾਨੂੰਨ ਨੇ ਗ੍ਰਿਫਤਾਰ ਕਰਨ ਦਾ ਇਤਿਆਹਾ ਵੀ ਐਡਾ ਕੜਾ ਉਹਨੇ ਬੰਦੇ ਮਾਰਤੇ ਜਾਂ ਉਹ ਸਮੈਕ ਵਿੱਚ ਨਾਲੇ ਚੱਟਾ ਵੇਚਣ ਵਾਲਿਆਂ ਨੂੰ ਤੁਸੀਂ ਗੋਡੀਆਂ ਹੱਥ ਲਾਉਣੇ ਜਾ ਕੇ ਉਹਨਾਂ ਨੂੰ ਪਫੜ ਕਹਿ ਕੇ ਮੱਥਾ ਟੇਕਦੇ ਜਾ ਕੇ ਜਿਨ੍ਹਾਂ ਨੂੰ ਪੈਸੇ ਆਉਂਦੇ ਆ ਇਹ ਜਿਹੜੇ ਗਰੀਬ ਬੰਦੇ ਆ ਇਹਨਾਂ ਬੰਦਿਆਂ ਤੇ ਤੁਸੀਂ ਮਿੰਟ ਚੜਜਣੇ ਜਾ ਕੇ ਮੰਨਿਆ ਕੋਈ ਹੋਰ ਕੋਈ ਗਲਤੀ ਹੋਈ ਆ ਤੁਸੀਂ ਥਾਣੇ 'ਚ ਖੜੋ ਉਹਨੂੰ ਜੇਲ ਉਹਦੇ ਜੇਲ ਕਰਾਓ ਉਹਦੇ ਤੇ ਪਰਚਾ ਕਰੋ ਜਿਹੜਾ ਕਾਨੂੰਨ ਕਹਿੰਦਾ ਤੁਹਾਨੂੰ ਕਨੇ ਅਧਿਕਾਰ ਦਿੱਤਾ ਵੀ ਤੁਸੀਂ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਦੇ ਕੇਸਾਂ ਦੀ ਬੇਅਦਬੀ ਕਰੋ ਮੈਂ ਤਬੀਅਤ ਮੇਰੀ ਠੀਕ ਨਹੀਂ ਪਰ ਫਿਰ ਵੀ ਜਦੋਂ ਮੈਨੂੰ ਅਣਕੀ ਸਾਹਿਬ ਨੇ ਤੇ ਹੋਰ ਵੀਰਾਂ ਵੱਲੋਂ ਬਹੁਤ ਸਾਰੇ ਫੋਨ ਆਏ ਤੇ ਮੇਰੇ ਕੋਲ ਮੁੱਖ ਮੰਤਰੀ ਦਾ ਨੰਬਰ ਨਹੀਂ ਨਾ ਉਹਦੇ ਕਿਸੇ ਪਿੰਡ ਵਾਲੇ ਦਾ ਹੀ ਮੇਰੇ ਕੋਲ ਨੰਬਰ ਹੈਗਾ ਨਾ ਕੋਈ ਰਾਪਤਾ ਹੈਗਾ ਲੇਕਿਨ ਮੈਂ ਜਾਊਂਗਾ ਜ਼ਰੂਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਪੈਂਦਾ ਭਾਵੇਂ ਉਹ ਮੁਲਾਜ਼ਮਾਂ ਤੇ ਮੁਲਾਜ਼ਮ ਗੱਡੇ ਤੇ ਸੋ ਚੜਿਆ ਸਾਡੇ ਬੱਚਿਆਂ ਦੇ ਨਾਲ ਕੋਈ ਤੱਕਾ ਹੋਊਗਾ ਤੇ ਅਸੀਂ ਮਤਲਬ ਉੱਥੇ ਖੜਾਂਗੇ ਅੱਜ ਮੁੱਖ ਮੰਤਰੀ ਨਾਲ ਹੋ ਰਿਹਾ ਇਦਾਂ ਦੇ ਭੜਕੇ ਸਾਡੇ ਜਿਹੜੇ ਨੌਜਵਾਨ ਜਿਹੜੇ ਅਜੇ ਖਾਲਸੇਪੰਥ ਚ ਭਰਤੀ ਹੋ ਰਿਹਾ ਜਿਹੜੇ ਖਾਲਸੇਪੰਥ ਦਾ ਹਿੱਸਾ ਬਾਰੇ ਭੜਕੇ ਉਹਨਾਂ ਦੇ ਕਿਸੇ ਨੂੰ ਪਹਿਣਗੇ ਇਹਦਾ ਮਤਲਬ ਕਿ ਤੁਸੀਂ ਸਾਨੂੰ ਚੇਤਾ ਕਰਾਉਣਾ ਚਾਹੁੰਦੇ ਆਂ ਕਿ 84 ਭੁੱਲੋ ਨਾ 84 ਯਾਦ ਰੱਖੋ ਤੇ ਤੁਹਾਨੂੰ ਇਹ ਗੱਲ ਕਹਿ ਦੇਣਾ ਚਾਹੁੰਦੇ ਆਂ ਕਿ ਜੇ ਇੱਜ਼ਤ ਦੇਈਦੀ ਆ ਤੇ ਇੱਜ਼ਤ ਨੂੰ ਪਰਵਾਨ ਕਰੋ ਇਹਨੂੰ ਆਪਣੇ ਆਪ ਵੀ ਤੁਸੀਂ ਮੁੜ ਕੇ ਕਹਿੰਦੇ ਆਂ ਵੀ ਸਾਡੀ ਇਤਨੀ ਕਰਦੇ ਲੋਕ ਐਸੇ ਕਰਕੇ ਨਹੀਂ ਕਰਦੇ ਬਗੈਰਤਾ ਵਾਲੇ ਕੰਮ ਤੁਸੀਂ ਕਰਦੇ ਆ ਕਿਹੜਾ ਕਾਨੂੰਨ ਆ ਯਾਰ ਕੋਈ ਐਸਐਸਪੀ ਡੀਐਸਪੀ ਆਈਜੀ ਕੋਈ ਵੀ ਆਪਣੇ ਸਟੇਟਮੈਂਟ ਦੇ ਦੇਵੇ ਵੀ ਆਹਾਂ ਸਾਨੂੰ ਇਹ ਅਥਾਰਟੀ ਆ ਵੀ ਤੁਸੀਂ ਜਾ ਕੇ ਬੱਚੇ ਦੇ ਜਾ ਕੇ ਛੱਤਰ ਮਾਰੋ ਚਪੇੜ ਮੰਨਿਆ ਚਲੋ ਚਪੇੜ ਮਾਰ ਲਈ ਤੁਸੀਂ ਤੁਸੀਂ ਤੇ ਇਦਾਂ ਉਹਨੂੰ ਕੁੱਟਣ ਦਾ ਜਿਦਾ ਕਸਾਈ ਮੈਂ ਝੋਟਾ ਖੋੜਦੇ ਆ ਮੇਰੇ ਹਿਸਾਬ ਨਾਲ ਤੁਸੀਂ ਕਸਾਈਆਂ ਨੂੰ ਮਾਰ ਪਾਤੀ ਯਾਰ ਇੱਕ ਬੇਅੰਤਾ ਬੁੱਚੜੀ ਮੈਗਨਾ ਉਹਦੀ ਨਸਲ ਬਸਲ ਲੱਗਦੇ ਬੰਦੇ ਆ ਜਿਹੜੇ ਬੰਦੇ ਆਗੇ ਜਿਹੜੇ ਵੀ ਬੰਦੇ ਆ ਕੋਈ ਸ਼ਰਮ ਨੂੰ ਹੱਥ ਮਾਰੋ ਮਾੜਾ ਮੋਟਾ ਤੇ ਬਾਈ ਬਾਕੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਾ ਵੀ ਕੀ ਕਾਰਨ ਬਣਿਆ ਜਿਹੜਾ ਮੁੱਖ ਮੰਤਰੀ ਨੂੰ ਇਹਨਾ ਤਸ਼ੱਦਦ ਉਹਦਾ ਸਹਣਾ ਪੈ ਰਿਆ ਤੇ ਉਹਦੇ ਕਿਹੇ ਭੈਣ ਭਰਾ ਦਾ ਕਿਹੇ ਵੀ ਪਿੰਡ ਦਾ ਕੋਈ ਨੰਬਰ ਹੋਵੇ ਮੈਨੂੰ ਜਰੂਰ ਮੈਨਾਂ رابطہ ਕਰੇ ਮੇਰਾ ਨੰਬਰ ਉਹੀ ਹੈ ਪੁਰਾਣਾ 98721 ਤੇ 9385 ਨਾਂ ਤੇ ਮੈਂ ਸੱਜਣ ਬਦਲਦਾ ਤੇ ਨਾਂ ਮੈਂ ਨੰਬਰ ਬਦਲਦਾ ਨਾ ਆਪਣਾ ਕਰਤਾਰ ਬਦਲਦਾ ਮੈਂ ਕੱਲ ਵੀ ਉਹੀ ਤੇ ਅੱਜ ਵੀ ਉਹੀ ਹਾਂ ਵੇਖੋ ਗਲਤੀ ਕਰੇ ਭਾਵੇਂ ਉਹ ਐਸਐਸਪੀ ਹੋਵੇ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਹੋਵੇ ਆਈਜੀ ਗਲਤ ਨੂੰ ਗਲਤ ਕਹਿਣ ਦਾ ਗੁਰਦਾਰ ਰੱਖਦੇ ਆ ਜਨਾਂ ਅਦਰ ਜਿਉਂਦੇ ਆ ਜਦੋਂ ਸਾਹ ਮੁੱਕ ਗਏ ਉਸ ਦਿਨ ਵੇਖੀ ਜਾਊਗੀ ਪਰ ਗਲਤ ਨੂੰ ਗਲਤ ਕਹਿਣਾ ਤੇ ਜ਼ੁਲਮ ਅੱਖਾਂ ਦੇ ਸਾਹਮਣੇ ਹੁੰਦਾ ਵੇਖ ਕੇ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ ਅਸੀਂ ਇਹ ਚੀਜ਼ ਦਾ ਜ਼ਰੂਰ ਉਸ ਬੰਦੇ ਕੋਲ ਹਿਸਾਬ ਲਵਾਵਾਂਗੇ ਉਹਨੂੰ ਜਾ ਕੇ ਮਿਲਾਂਗੇ ਵੀ ਤੈਨੂੰ ਕੀ ਅਧਿਕਾਰ ਦਿੱਤਾ ਵੀ ਕਿੰਨੇ ਅਧਿਕਾਰ ਦਿੱਤਾ ਤੈਨੂੰ ਇਸ ਵੈਨਾ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਠੀਕ ਆ ਮੁੱਖ ਮੰਤਰੀ ਨੇ ਜੇ ਕੋਈ ਗਲਤੀ ਕੀਤੀ ਆ ਜੇ ਕਾਨੂੰਨ ਨੇ ਮਾੜਾ ਕਿਹਾ ਚੰਗਾ ਕਿਹਾ ਉਹਦੇ ਤੇ ਬਣਦੀ ਕਾਰਵਾਈ ਕਰਕੇ ਉਹਦੇ ਤੇ ਪਰਚਾ ਪਾਉਂਦੇ ਉਹਨੂੰ ਅੰਦਰ ਕਰਦੇ ਉਹਨੂੰ ਥਾਣੇ ਖੜਦੇ ਠੀਕ ਹੈ ਉਹਦੇ ਤੇ ਐਫ ਆਈ ਆਰ ਦਰਜ ਕਰਦੇ ਲੇਕਿਨ ਇਹ ਕਿੰਨੇ ਕੇਸ ਬੰਦੇ ਨੇ ਤੁਹਾਨੂੰ ਇਹ ਅਥਾਰਟੀ ਦਿੱਤੀ ਇਜਾਜ਼ਤ ਦਿੱਤੀ ਆ ਵੀ ਤੁਸੀਂ ਸ਼ਰਿਆਮ ਕੈਮਰੇ ਦੇ ਸਾਹਮਣੇ ਤੁਸੀਂ ਬੰਦੇ ਦੇ ਸਿਰ ਦੇ ਉੱਤੋਂ ਪਰਨਾ ਲਾ ਕੇ ਵਗਾ ਕੇ ਮਾਰਿਆ ਉਹਦੇ ਕੇਸਾਂ ਤੋਂ ਫੜ ਫੜ ਕੇ ਉਹਨੂੰ ਕੋਟ ਕੋਟ ਕੇ ਉਹਦਾ ਬੁਰਾ ਹਾਲ ਕਰਦੇ ਪਏ ਤੇ ਉਹ ਗੁਰੂ ਨਾਨਕ ਸਾਹਿਬ ਦਾ ਵਾਸਤਾ ਦੇਣ ਡਿਆ ਵੀ ਤੁਹਾਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ ਰੁਕ ਜੋ ਲੱਕ ਦੀ ਲੰਤ ਤੁਹਾਡੇ ਯਾਰ ਫਿਰ ਤੁਹਾਡਾ ਮੁੜ ਕੇ ਕੋਈ ਲਤ ਮਾਰਦਾ ਤੇ ਫਿਰ ਤੁਸੀਂ ਚੀਕਾਂ ਮਾਰਦੇ ਆ ਤੇ ਲਾਉਣੇ ਨਹੀਂ ਅਗਲਾ ਨੇ ਪੱਗਾਂ ਲਵਾ ਕੇ ਰਹਿਣ ਤੁਹਾਡੇ ਤੋਂ ਇਲਟਾ ਪੈਣਾ ਬੰਦਾ ਮਾਨ ਸਾਹਿਬ ਜਿਹੜਾ ਬੰਦਾ ਉਹ ਡਾਂਗ ਵੋਣ ਰਿਹਾ ਉਹ ਚਿੱਟੀ ਦਾੜੀ ਵਾਲਾ ਮੈਂ ਵੇਖ ਰਿਹਾ ਵੀਡੀਓ ਵੇਖ ਕੇ ਮੈਨੂੰ ਇੰਨਾ ਜ਼ਿਆਦਾ ਗੁੱਸਾ ਚੰਡਿਆ ਵੀ ਯਾਰ ਲੱਖ ਦੀ ਲਾਂਤ ਇਹੋ ਜਿਹੇ ਜਿਹੜੇ ਸਰਾਂਚ ਪੱਗਾਂ ਪਸਾ ਕੇ ਬੈਠੇ ਯਾਰ ਲਾਹ ਦੋ ਪੱਗਾਂ ਤੂੰ ਹੀ ਨਹੀਂ ਇਹਨਾਂ ਨੇ ਪੱਗਾਂ ਦੇ ਲੈ ਕੇ ਹੈਗੇ ਮੈਂ ਪਿਛਲੇ ਦਿਨ ਹੀ ਆਖਿਆ ਤੇ ਬਣਿਆਂ ਨੇ ਚੀਕਾਂ ਨਿਕਲੀਆਂ ਤੂੰ ਕੌਣ ਹੋ ਨਾ ਪੱਗਾਂ ਲਵਾਉਣ ਵਾਲਾ ਇਦਾਂ ਉਹਦਾ ਮੈਂ ਐਸੇ ਕਰਕੇ ਕਹਿਣਾ ਵੀ ਇਹ ਲੋਕ ਪੱਗਾਂ ਦੇ ਅਧਿਕਾਰੀ ਨਹੀਂ ਹੈਗੇ ਇਹ ਇੰਨੀ ਯੋਗ ਨਹੀਂ ਹੈਗੇ ਵੀ ਇਹ ਪੱਗ ਨੂੰ ਸਾਫ਼ ਸਕਣ ਪੰਗ ਦੀ ਪੱਗ ਦੇ ਕਰਤਾਰ ਨੂੰ ਉੱਚਾ ਸੋਚਾ ਰੱਖ ਸਕਣ ਇਹ ਬੇਗ ਕੋ ਚੰਦ ਪੈਹਾ ਵਾ ਤੇ ਮੇਰੇ ਹਿਸਾਬ ਨਾਲ ਕੋਈ ਅਣਖੀ ਸਾਹ ਬੋਰੀ ਤੇ ਧੱਕਾ ਹੋ ਰਿਆ ਵਾ ਕਿ ਪਿੰਡਾਂ ਦੇ ਵਿੱਚ ਆਮ ਥੋੜੇ ਬਹੁਤੇ ਲੜਾਈ ਝਗੜੇ ਹੋ ਰਹੇ ਜਿਹੜੇ ਉਹ ਲਾ ਕੇ ਅਮਰਤਾਰੀ ਪਰੇ ਫਿਰਦੇ ਮੈਂ ਤਾਂ ਉਹਨਾਂ ਨੂੰ ਵੀ ਬਗਾਰਤੀ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਮਾਰਜਣਾ ਚਾਹੀਦਾ ਇੱਥੇ ਵੀ ਨਹੀਂ ਕਿਨੇ ਬੰਦ ਕੀਤੀ ਵੀ ਹੁਕਮੰਤਰੀ ਇਹ ਬਈ ਦਿਨੋਂ ਦਿਨ ਇਹ ਵਾਇਰਸ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਕਹਿੰਨੀ ਨੂੰ ਰੋਕ ਲੋ ਚੰਗੀ ਗੱਲ ਵੇਖੋ ਜੀ ਇਦਾਂ ਸੰਗਾਂ ਦਾ ਧੱਕੇ ਹੋਣਗੇ ਇਹਨਾਂ ਬੰਦਿਆਂ ਦੇ ਬਣਦੀ ਕਾਰਵਾਈ ਕਰੋ ਜਿਨ੍ਹਾਂ ਬੰਦਿਆਂ ਨੇ ਧੱਕਾ ਕੀਤਾ ਅਸੀਂ ਖੁਦ ਵੀ ਉੱਥੇ ਆ ਰਹੇ ਹਾਂ ਬਈ ਸਾਡੇ ਤੇ ਵੀ ਕਰਦੇ ਜਿਹੜਾ ਕਰ ਪੰਤ ਜੀ ਸਿੰਘ ਨਾਲ ਤਿਆਰ ਵਰ ਤਿਆਰ ਹੋ ਕੇ ਉੱਥੇ ਪਹੁੰਚਾਂਗੇ ਗਲਤ ਨੂੰ ਗਲਤ ਅਹੀਂ ਕਹਿਣਾ ਮੁੱਖ ਮੰਤਰੀ ਸਾਡੇ ਨੂੰ ਪਤਾ ਕਿ ਉਹ ਕੀ ਕਰਦ ਰਿਹਾ ਕੀ ਨਹੀਂ ਕਰਦ ਰਿਹਾ ਲੇਕਿਨ ਅੱਜ ਉਹ ਬੰਦਾ ਸੱਚ ਦੇ ਰਾਹ ਤੇ ਤੁਰਿਆ ਅੱਜ ਉਹ ਬੰਦੇ ਦਾ ਆ ਸ਼ਰ ਹੋ ਰਿਹਾ ਜਿੱਦਨੂ ਬੰਦਾ ਲੁੱਚਪੁਣੇ ਦੇ ਵਿੱਚ ਹੀ ਉਦੋਂ ਨੂੰ ਸਾਰਾ ਪੱਪੜ ਜੀ ਪੱਪੜ ਜੀ ਕਹਾਂਗੇ ਜੱਪੀਆਂ ਪਾਉਂਦੇ ਫਿਰਦੇ ਅੱਜ ਜਦੋਂ ਕਿਸੇ ਦੇ ਕੇਸਾਂ ਦੀ ਬੇਅਦਬੀ ਹੁੰਦੀ ਆ ਖੜਨਾ ਸਿੱਖਦਾ ਸਿੱਖਦਾ ਫਰਜ਼ ਬਣਦਾ ਠੀਕ ਆ ਅਮਰਤਾਰੀਓ ਬੱਚਾ ਵਾ ਅਹੀਂ ਉਹਦੇ ਨਾਲ ਖੜੇ ਆ ਪੂਰਾ ਦਲਪੰਥ ਦੇ ਨਾਲ ਖੜਾ ਕਰ ਦੂੰਗਾ ਜੇ ਪ੍ਰਸ਼ਾਸਨ ਚਾਹੁੰਦਾ ਵੀ ਕੋਈ ਰੌਲਾ ਰੱਪਾ ਇਹਨਾਂ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਕਰੋ ਨਹੀਂ ਤੇ ਇਹਨਾਂ ਨੂੰ ਮਾਫੀ ਮੰਗਣੀ ਪੈਣੀ ਜੇ ਮੁੜ ਕੇ ਨਾ ਆਖਿਓ ਵੀ ਸਾਨੂੰ ਸੜਕਾਂ ਜਾਮ ਕੀਤੀਆਂ ਰਾਹ ਜਾਮ ਕੀਤੇ ਆ ਵੀ ਇਹਦੇ ਜ਼ਿੰਮੇਦਾਰ ਤੁਸੀਂ ਆਪ ਜੇ ਇੱਕ ਵਾਰੀ ਮੈਨੂੰ ਮੁੱਖ ਮੰਤਰੀ ਤੋਂ ਪਤਾ ਲੈ ਲੈਣ ਦਿਓ ਵੀ ਕਹਾਣੀ ਕੀ ਆ ਕੀ ਵਾਰਦਾਤ ਆ ਇਹਦਾ ਕਰਕੇ ਉਹਨੂੰ ਇਹਨਾਂ ਕੁੱਟਿਆ ਮਾਰਿਆ ਜਾ ਰਿਹਾ ਉਹਦੇ ਤੋਂ ਬਾਅਦ ਇਹ ਜਿਹੜੇ ਭਾਵੇਂ ਮੁਲਾਜ਼ਮੀਆਂ ਭਾਵੇਂ ਡਿਊਟੀ ਤੇ ਹੋਣ ਭਾਵੇਂ ਬੇਡਿਊਟੀ ਹੋਣ ਲੇਕਿਨ ਇਹਨਾਂ ਨੂੰ ਪੁੱਛਣਾ ਜ਼ਰੂਰ ਹੈ ਠੀਕ ਆ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਰਹੇ ਆ ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕਰੋ ਔਰ ਇਹਨਾਂ ਬੰਦਿਆਂ ਤੋਂ ਅਸੀਂ ਮਾਫੀ ਮੰਗਾਉਣੀ ਆ ਜਿਹੜੇ ਬੰਦੇ ਨਜਾਇਜ਼ ਬੱਚਿਆਂ ਦੇ ੱੱੱਕਾ ਕਰ ਰਹੇ ਆ ਤੁਹਾਨੂੰ ਕਿੰਨੇ ਅਧਿਕਾਰ ਦਿੱਤਾ ਯਾਰ ਕਿਹੜਾ ਇਸ ਦੇਸ਼ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਬੱਚਿਆਂ ਨੂੰ ਐਦਾਂ ਵਾਕਈਸਾਂ ਤੋਂ ਫੜਫੜ ਕੇ ਤੁਸੀਂ ਕੀ ਦੁਨੀਆ ਦੇ ਸਾਹਮਣੇ ਸਾਡੀ ਦੇਖ ਸਾਫਤ ਕਰਦੇ ਪਏ ਆਂ ਵੀ ਅਸੀਂ ਐਦਾਂ ਤੁਹਾਡੇ ਬੱਚਿਆਂ ਨੂੰ ਕੁੱਟਾਂਗੇ ਮਾਰਾਂਗੇ ਤੇ ਤੁਹਾਡੇ ਬੱਚੇ ਸਿੱਖ ਨਹੀਂ ਬਣਨਗੇ ਉਹ ਲਾਣਤੀਓ ਜਦੋਂ ਖਾਨਬਾਦ ਤੇ ਚੱਕਰੀਆ ਖਾਂਦਾ ਦੌਰ ਹੀ ਨਾ ਤੇ ਸਵਾ ਸਵਾ ਮਣਦੇ ਪੀਸ ਨੇ ਪੀਸੇ ਜਾਂਦੇ ਇਹ ਤੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਗਲਾਂ 'ਚ ਹਾਰ ਪੈਂਦੇ ਤੇ ਸੇਖਾ ਉਦੋਂ ਵੀ ਨਹੀਂ ਮੁੱਕੇ ਤੁਹਾਡੇ ਵਰਗੇ ਲਾਹਣਤੀਆਂ ਨੇ ਉਦੋਂ ਵੀ 100-100 ਰੁਪਇਆ ਜਦੋਂ ਮੁੱਲ ਪੈਂਦਾ ਸੀ ਪੈਸੇ ਕਮਾਉਣ ਦੇ ਖਾਤਰ ਕੁੜੀਆਂ ਦੇ ਸਿਰ ਵੱਢ ਕੇ ਖੜਦੇ ਰਹਿ ਅਸੀਂ ਤਾਂ ਵੀ ਨਹੀਂ ਮੁੱਕੇ ਤੇ ਤੁਹਾਡੇ ਵਰਗੇ ਸਮੇਂ-ਸਮੇਂ ਤੇ ਮੁੱਕਦੇ ਰਹਿ ਤੇ ਸਾਡੇ ਵਰਗੇ ਸਮੇਂ-ਸਮੇਂ ਤੇ ਪੈਦਾ ਹੁੰਦੇ ਰਹਾ ਕਿਰਤਾ ਰਖਿਓ ਅਸੀਂ ਹੱਕ ਸੱਚ ਦੇ ਵਾਸਤੇ ਆਵਾਜ਼ ਬੁਲੰਦ ਕਰਦੀਆਂ ਨਾ ਕਰਦੀਆਂ ਚਪਲਾ ਛਾੜਨ ਵਾਸਤੇ ਠੀਕ ਆ ਤੇ ਅਸੀਂ ਜਿੰਨਾ ਨਾ ਪਿਆਰ ਆ ਸਾਡਾ ਉਹਨਾਂ ਦਾ ਪਿਆਰ ਹੀ ਆ ਜਿਹੜੇ ਗਲਤ ਕਰਦੇ ਆ ਅਸੀਂ ਉਹਨਾਂ ਦੇ ਵਿਰੋਧੀਆਂ ਥੋਕੇ ਕਹਿ ਰਹੇ ਆ ਵਿਰੋਧੀਆਂ ਠੀਕ ਆ ਭਾਵੇਂ ਮੇਰਾ ਪਿਓ ਵੇ ਭਾਵੇਂ ਭਰਾ ਵੇ ਜਿਹੜਾ ਗਲਤ ਕਰੂਗਾ ਉਹਨੂੰ ਗਲਤ ਨੂੰ ਗਲਤੀ ਕਹਿਣਾ ਠੀਕ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਨੇ ਆ ਇਹਨਾਂ ਬੰਦਿਆਂ ਦੇ ਬੰਦੀ ਕਾਰਵਾਈ ਕਰੋ ਨਹੀਂ ਤੇ ਮਾਫੀਨਾਮਾ ਇਹਨਾਂ ਕੋਲੋਂ ਅਸੀਂ ਲੈਣਾ ਜੇ ਤੇ ਮੈਨੂੰ ਮੁੱਖ ਮੰਤਰੀ ਤੱਕ ਮੇਰੀ ਇਹ ਵੀਡੀਓ ਪਹੁੰਚਾਓ ਉਹਦਾ ਨੰਬਰ ਮੇਰੇ ਤੱਕ ਪਹੁੰਚਾਓ ਉਹ ਜਾ ਉਹਨੂੰ ਨੰਬਰ ਮੇਰਾ ਦਿਓ ਕਿ ਮੈਂ ਨਾਲ رابطہ ਕਰੇ ਵੀ ਕੀ ਕਹਾਣੀ ਕੀ ਗੱਲ ਆ ਕਿਹਦਾ ਕਰਕੇ ਉਹਨੂੰ ਕੁੱਟਿਆ ਮਾਰਿਆ ਜਾ ਰਿਹਾ ਮੈਂ ਬਹੁਤੀ ਲੰਮੀ ਨਹੀਂ ਕਰਨੀ ਵੀਡੀਓ ਪਹੁੰਚਾ ਦੇ ਤੇ ਉਹਨਾਂ ਮੁਲਾਜ਼ਮਾਂ ਦਾ ਕੋਈ ਪਹੁੰਚਾ ਦਿਓ ਉਹਨਾਂ ਨੇ ਮੇਰੇ ਵੱਲੋਂ ਲੱਖ ਦੀ ਲਾਹਣਤ ਆ ਤੇ ਜੇ ਕੋ ਕਹਿਣਾ ਉਹ